Tarn Taran 'ਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ, ਉਹ ਖੁਦ ਕਤਲ ਦਾ ਮੁਲਜ਼ਮ ਸੀ ਤੇ ਭਗੌੜਾ ਦੱਸਿਆ ਜਾ ਰਿਹਾ ਸੀ। ਤਾਂ ਇਸ ਨੌਜਵਾਨ ਦਾ ਗੋਲੀਆਂ ਮਾਰ ਕੇ Tarn Taran ਦੇ ਪਿੰਡ ਗਲਾਲੀਪੁਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਹੈ। ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਪਸੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਆਪਸੀ ਰੰਜਿਸ਼ ਦੇ ਤਹਿਤ ਇਸ ਪੈਂਤੀ ਸਾਲਾ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਤਲ ਕੀਤੇ ਨੌਜਵਾਨ ਦੀ ਪਹਿਚਾਣ ਸੁਖਪ੍ਰੀਤ ਸਿੰਘ ਵਜੋਂ ਹੋਈ ਹੈ ਤੇ ਮ੍ਰਿਤਕ ਨੌਜਵਾਨ ਨੂੰ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰੀਆਂ ਗਈਆਂ ਨੇ। ਪਿਛਲੇ ਛੇ ਮਹੀਨਿਆਂ ਤੋਂ ਇਹ ਨੌਜਵਾਨ ਆਪਣੀ ਭੂਆ ਦੇ ਘਰ ਰਹਿ ਰਿਹਾ ਸੀ ਤਾਂ ਉੱਥੇ ਇਸੇ ਦੌਰਾਨ ਹੀ ਉਸ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕੀਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਤਹਿਤ ਇਸ ਨੌਜਵਾਨ ਦਾ, ਉਹਨਾਂ ਦੇ ਪੁੱਤਰ ਦਾ ਕਤਲ ਕੀਤਾ ਗਿਆ ਹੈ। ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਨੌਜਵਾਨ ਜਿਸ ਦਾ ਕਤਲ ਹੋਇਆ ਹੈ, ਇਸ ਨੌਜਵਾਨ ਦੇ ਉੱਤੇ ਵੀ ਕਤਲ ਦਾ ਮੁਕੱਦਮਾ ਦਰਜ ਹੈ ਤੇ ਲਗਾਤਾਰ ਛੇ ਮਹੀਨਿਆਂ ਤੋਂ ਇਹ ਨੌਜਵਾਨ ਭਗੌੜਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸੇ ਰੰਜਿਸ਼ ਦੇ ਤਹਿਤ ਹੀ ਉਹਨਾਂ ਦੇ ਪੁੱਤਰ ਸੁਖਪ੍ਰੀਤ ਦਾ ਕਤਲ ਕੀਤਾ ਗਿਆ ਹੈ। ਪਰਿਵਾਰ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਸਰ, ਅੱਜ ਇੱਥੇ ਸਪੌਟ ਤੇ ਆਏ ਜੋ ਪਿੰਡ ਗਲਾਲੀਪੁਰ, ਕੀ ਘਟਨਾ ਵਾਪਰੀ? ਕੋਈ ਕਤਲ ਦੀ ਘਟਨਾ ਸਾਹਮਣੇ ਆ ਰਹੀ ਹੈ?
ਦੇਖੋ, ਜਿਹੜਾ ਸਾਨੂੰ ਢਾਈ ਕੁ ਵਜੇ ਇੰਟੀਮੇਸ਼ਨ ਆਈ ਹੈ ਕਿ ਕੋਈ ਅਨਨੋਨ ਪਰਸਨ ਆ ਕੇ ਜਿਹੜੇ ਇੱਕ ਇੱਥੇ ਅਕਿਊਜ਼ਡ ਸੀ ਪਹਿਲਾਂ, ਉਹ ਵੀ ਤਿੰਨ ਸੌ ਦੋ ਚ I think wanted C P O ਬਣਿਆ ਸੀ, ਬਟ ਅਜੇ ਇਸ ਚੀਜ਼ ਨੂੰ ਕਲੈਰੀਫਾਈ ਕਰਾਂਗੇ ਜਿਹਦੀ ਮੁੰਡੇ ਦੀ ਡੈਥ ਹੋਈ ਹੈ।
ਹੂੰ ਜੀ।
ਫਰਦਰ ਇਹ ਹੈ ਕਿ ਅਸੀਂ ਮੌਕਾ ਵਿਜ਼ਿਟ ਕਰ ਲਿਆ, then ਇਸ ਤੋਂ ਬਾਅਦ ਅਸੀਂ ਹੁਣ ਸੀਸੀਟੀਵੀ ਚੈੱਕ ਕਰਾਂਗੇ ਕਿ ਕਿਹੜੇ ਬੰਦੇ ਆਏ ਆ। ਹਾਂ, ਘਰਦਿਆਂ ਦੇ ਬਿਆਨ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ?
ਕਿਹਾ ਜਾ
ਇਹ ਕਰੀਬ ਢਾਈ ਕੁ ਵਜੇ ਦੀ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਇਹ ਦੇਖੋ, ਜੇ ਸਾਰੀ ਚੀਜ਼ ਨੂੰ ਕਲੈਰੀਫਾਈ ਕਰਕੇ ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਬਣਦਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊ।
ਉਹ ਪ- ਪਰਿਵਾਰ ਨੇ ਕੋਈ ਬਿਆਨ ਦਰਜ ਕਰਵਾਇਆ ਕਿਸੇ ਦੇ ਬਰਖਲਾਫ਼?
ਅਜੇ ਹੁਣ ਐਫ I R, ਹਾਂ ਬਿਲਕੁਲ, ਉਹਨਾਂ ਦੇ ਸਟੇਟਮੈਂਟ ਲੈ ਕੇ ਐਫ ਆਈ ਆਰ ਦਰਜ ਕਰ ਲੱਗੇ ਹਾਂ।
ਇੱਕ ਸਰ ਜਿਹੜਾ ਅਗਵਾ ਵੀ ਦੱਸਿਆ ਜਾ ਰਿਹਾ ਕਿ ਨੌਜਵਾਨ ਕੀਤਾ ਗਿਆ।
ਦੇਖੋ, ਇਹ ਚੀਜ਼ ਨੂੰ ਅਜੇ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਆ, ਗੱਲ ਕੀ ਹੈ ਵਿੱਚੋਂ। ਦੇਖੋ, ਸੀਸੀਟੀਵੀ ਕੈਮਰੇ ਦੇ ਵਿੱਚ ਸਾਨੂੰ ਸਾਰੀ ਗੱਲ ਕਲੀਅਰ ਹੋ ਜਾਊਗੀ, ਜੋ ਵੀ ਗੱਲ ਸਾਹਮਣੇ ਆਊਗੀ ਤੁਹਾਨੂੰ ਬਾਅਦ ਵਿੱਚ ਬਰੀਫ ਕੀਤਾ ਜਾਊ।
Tarn Taran 'ਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ, ਉਹ ਖੁਦ ਕਤਲ ਦਾ ਮੁਲਜ਼ਮ ਸੀ ਤੇ ਭਗੌੜਾ ਦੱਸਿਆ ਜਾ ਰਿਹਾ ਸੀ। ਤਾਂ ਇਸ ਨੌਜਵਾਨ ਦਾ ਗੋਲੀਆਂ ਮਾਰ ਕੇ Tarn Taran ਦੇ ਪਿੰਡ ਗਲਾਲੀਪੁਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਹੈ। ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਪਸੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਆਪਸੀ ਰੰਜਿਸ਼ ਦੇ ਤਹਿਤ ਇਸ ਪੈਂਤੀ ਸਾਲਾ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਤਲ ਕੀਤੇ ਨੌਜਵਾਨ ਦੀ ਪਹਿਚਾਣ ਸੁਖਪ੍ਰੀਤ ਸਿੰਘ ਵਜੋਂ ਹੋਈ ਹੈ ਤੇ ਮ੍ਰਿਤਕ ਨੌਜਵਾਨ ਨੂੰ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰੀਆਂ ਗਈਆਂ ਨੇ। ਪਿਛਲੇ ਛੇ ਮਹੀਨਿਆਂ ਤੋਂ ਇਹ ਨੌਜਵਾਨ ਆਪਣੀ ਭੂਆ ਦੇ ਘਰ ਰਹਿ ਰਿਹਾ ਸੀ ਤਾਂ ਉੱਥੇ ਇਸੇ ਦੌਰਾਨ ਹੀ ਉਸ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕੀਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਤਹਿਤ ਇਸ ਨੌਜਵਾਨ ਦਾ, ਉਹਨਾਂ ਦੇ ਪੁੱਤਰ ਦਾ ਕਤਲ ਕੀਤਾ ਗਿਆ ਹੈ। ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਨੌਜਵਾਨ ਜਿਸ ਦਾ ਕਤਲ ਹੋਇਆ ਹੈ, ਇਸ ਨੌਜਵਾਨ ਦੇ ਉੱਤੇ ਵੀ ਕਤਲ ਦਾ ਮੁਕੱਦਮਾ ਦਰਜ ਹੈ ਤੇ ਲਗਾਤਾਰ ਛੇ ਮਹੀਨਿਆਂ ਤੋਂ ਇਹ ਨੌਜਵਾਨ ਭਗੌੜਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸੇ ਰੰਜਿਸ਼ ਦੇ ਤਹਿਤ ਹੀ ਉਹਨਾਂ ਦੇ ਪੁੱਤਰ ਸੁਖਪ੍ਰੀਤ ਦਾ ਕਤਲ ਕੀਤਾ ਗਿਆ ਹੈ। ਪਰਿਵਾਰ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਅ, ਸਰ, ਅ, ਅੱਜ ਇੱਥੇ ਸਪੌਟ ਤੇ ਆਏ ਜੋ ਪਿੰਡ ਗਲਾਲੀਪੁਰ, ਕੀ ਘਟਨਾ ਵਾਪਰੀ? ਕੋਈ ਕਤਲ ਦੀ ਘਟਨਾ ਸਾਹਮਣੇ ਆ ਰਹੀ ਹੈ।
ਦੇਖੋ, ਜਿਹੜਾ ਸਾਨੂੰ ਢਾਈ ਕੁ ਵਜੇ ਇੰਟੀਮੇਸ਼ਨ ਆਈ ਹੈ ਕਿ ਕੋਈ ਅਨਨੋਨ ਪਰਸਨ ਆ ਕੇ ਜਿਹੜੇ ਇਹ ਇੱਕ ਇੱਥੇ ਅਕਿਊਜ਼ਡ ਸੀ ਪਹਿਲਾਂ, ਉਹ ਵੀ ਤਿੰਨ ਸੌ ਦੋ ਚ I think wanted C P O ਬਣਿਆ ਸੀ, ਬਟ ਅਜੇ ਇਸ ਚੀਜ਼ ਨੂੰ ਕਲੈਰੀਫਾਈ ਕਰਾਂਗੇ ਜਿਹਦੀ ਮੁੰਡੇ ਦੀ ਡੈਥ ਹੋਈ ਹੈ।
ਹੂੰ ਜੀ।
ਫਰਦਰ ਇਹ ਹੈ ਕਿ ਅਸੀਂ ਮੌਕਾ ਵਿਜ਼ਿਟ ਕਰ ਲਿਆ, then ਇਸ ਤੋਂ ਬਾਅਦ ਅਸੀਂ ਹੁਣ ਸੀਸੀਟੀਵੀ ਚੈੱਕ ਕਰਾਂਗੇ ਕਿ ਕਿਹੜੇ ਬੰਦੇ ਆਏ ਆ। ਹਾਂ, ਘਰਦਿਆਂ ਦੇ ਬਿਆਨ ਤੇ ਜੋ ਬਣਦੀ ਕਾਨੂੰਨੀ ਕਾਰਵਾਈ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ?
ਕਿਹਾ ਜਾ
ਇਹ ਕਰੀਬ ਢਾਈ ਕੁ ਵਜੇ ਦੀ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਇਹ ਦੇਖੋ, ਜੇ ਸਾਰੀ ਚੀਜ਼ ਨੂੰ ਕਲੈਰੀਫਾਈ ਕਰਕੇ ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਬਣਦਾ, ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊ।
ਇੱਕ
ਉਹ ਪ- ਪਰਿਵਾਰ ਨੇ ਕੋਈ ਬਿਆਨ ਦਰਜ ਕਰਵਾਇਆ ਕਿਸੇ ਦੇ ਬਰਖਲਾਫ਼?
ਅਜੇ ਹੁਣ ਐਫ I R, ਹਾਂ ਬਿਲਕੁਲ, ਉਹਨਾਂ ਦੇ ਸਟੇਟਮੈਂਟ ਲੈ ਕੇ ਐਫ ਆਈ ਆਰ ਦਰਜ ਕਰ ਲੱਗੇ ਹਾਂ।
ਇੱਕ ਸਰ ਜਿਹੜਾ ਅਗਵਾ ਵੀ ਦੱਸਿਆ ਜਾ ਰਿਹਾ ਕਿ ਨੌਜਵਾਨ ਕੀਤਾ ਗਿਆ।
ਦੇਖੋ, ਇਹ ਚੀਜ਼ ਨੂੰ ਅਜੇ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਆ, ਗੱਲ ਕੀ ਹੈ ਵਿੱਚੋਂ। ਦੇਖੋ, ਸੀਸੀਟੀਵੀ ਕੈਮਰੇ ਦੇ ਵਿੱਚ ਸਾਨੂੰ ਸਾਰੀ ਗੱਲ ਕਲੀਅਰ ਹੋ ਜਾਊਗੀ। ਜੋ ਵੀ ਗੱਲ ਸਾਹਮਣੇ ਆਊਗੀ, ਤੁਹਾਨੂੰ ਬਾਅਦ ਵਿੱਚ ਬਰੀਫ ਕੀਤਾ ਜਾਊ।